ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰ ਜੀ, ਆਪਾਂ ਗੱਲ ਕਰਦੇ ਹਾਂ ਅੱਜ ਇੱਕ ਤਾਂ ਘੱਗਰ ਦੀ ਕੀ ਸਥਿਤੀ ਆ ਤੇ ਸਤਲੁਜ ਜਿਹੜਾ ਉਹਦੀ ਕੀ ਸਥਿਤੀ ਆ ਤੇ ਡੈਮਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਵੇਂ ਕਿ ਪਟਿਆਲੇ ਦੇ ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ ਮਾਹੌਲ ਬਹੁਤ ਜਿਹੜਾ ਨਾਜ਼ੁਕ ਬਣਿਆ ਹੋਇਆ, ਖੇਤਾਂ ਦੇ ਵਿੱਚ ਪਾਣੀ ਭਰ ਗਿਆ ਅਤੇ ਪਿੰਡਾਂ ਵਿੱਚ ਵੀ ਪਾਣੀ ਭਰਨ ਲੱਗ ਗਿਆ। ਜਿਵੇਂ ਕਿ ਪਿੰਡ ਹੋ ਗਿਆ ਦੜਬਾ, ਸਰਕਾਲਾ ਖੁਰਦ, ਸਰਕਾਲਾ ਕਲਾਂ, ਚਮਾਰੂ, ਕਾਮਾ ਖੁਰਦ, ਪਿੰਡਾਂ ਦੇ ਵਿੱਚ ਪਾਣੀ ਜਿਹੜਾ ਫੈਲਿਆ ਹੋਇਆ। ਇਹਨਾਂ ਪਿੰਡਾਂ ਵਿੱਚ ਬਿਮਾਰੀ ਫੈਲਣ ਦਾ ਜਿਹੜਾ ਖਤਰਾ ਵੀ ਵੱਧ ਗਿਆ, ਕਿਉਂਕਿ ਪਾਣੀ ਦੇ ਨਾਲ ਜਿਵੇਂ ਡਾਇਰੀਆ ਹੋ ਗਿਆ, ਮਲੇਰੀਆ ਫੈਲਣ ਦਾ ਜਿਹੜਾ ਡਰ ਬਣਿਆ ਗਿਆ ਤੇ ਉਹਦਾ ਧਿਆਨ ਜ਼ਰੂਰ ਰੱਖੋ, ਪਾਣੀ ਨੂੰ ਉਬਾਲ ਕੇ ਪੀਓ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਵੇਂ ਲੁਧਿਆਣਾ ਦੇ ਵਿੱਚ ਵੀ ਕੀ ਹਾਲਾਤ ਨੇ। ਸਸਰਾਲੀ ਪਿੰਡ ਦੇ ਵਿੱਚ ਜਿਹੜੀ ਅਫਵਾਹ ਵੀ ਇੱਕ ਫੈਲੀ ਹੋਈ ਵੀ ਬੰਨ੍ਹ ਟੁੱਟ ਗਿਆ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਜਿਹੜਾ ਸਸਰਾਲੀ ਕਲਾਂ ਵਾਲਾ ਬੰਨ੍ਹ ਸੀ ਉਹ ਟੁੱਟ ਗਿਆ। ਉਸ ਤੋਂ ਬਾਅਦ ਅੱਗੇ ਇੱਕ ਜਿਹੜਾ ਟੈਂਪਰੇਰੀ ਬੰਨ੍ਹ ਲਾਇਆ ਸੀ, ਉਸ ਦੇ ਨਾਲ ਜਾ ਕੇ ਪਾਣੀ ਜਿਹੜਾ ਲੱਗ ਕੇ ਰੁਕ ਗਿਆ ਅਤੇ ਬੰਨ੍ਹ ਨੂੰ ਢਾਹ ਜਿਹੜੀ ਲੱਗ ਰਹੀ ਆ ਜੋ ਟੈਂਪਰੇਰੀ ਬਣਿਆ ਹੋਇਆ, ਅਤੇ ਪਾਣੀ ਦਾ ਲੈਵਲ ਜਿਹੜਾ ਕੁਝ ਹੱਦ ਤੱਕ ਜਿਵੇਂ ਕੱਲ੍ਹ ਸੀ ਉਸ ਤਰ੍ਹਾਂ ਹੀ ਚੱਲ ਰਿਹਾ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਪਾਣੀ ਦਾ ਪੱਧਰ ਠੀਕ ਆ। ਅੱਜ ਪੰਜਾਬ ਵਿੱਚ ਕੁਝ ਥਾਵਾਂ ਉੱਪਰ ਜਿਹੜੀ ਬਰਸਾਤ ਹੋ ਰਹੀ ਆ, ਹੁਣ ਅੱਗੇ ਦੇਖਦੇ ਹਾਂ ਵੀ ਕਿਵੇਂ ਦੇ ਜਿਹੜੇ ਮਾਹੌਲ ਬਣਦੇ ਆ, ਕਿੰਨਾ ਕੁ ਪਾਣੀ ਜਿਹੜਾ ਆਉਂਦਾ। ਉਸ ਤੋਂ ਅੱਗੇ ਆਪਾਂ ਛੇ ਸਤੰਬਰ ਨੂੰ ਪਾਣੀ ਦਾ ਪੱਧਰ ਕੀ ਆ ਉਸ ਬਾਰੇ ਗੱਲ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਆਪਾਂ ਪੌਂਗ ਡੈਮ ਦੀ। ਅੱਜ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਸੀ ਤੇਰਾਂ ਸੌ ਚੁਰਾਨਵੇਂ ਫੁੱਟ ਤੋਂ ਉੱਪਰ ਚੱਲ ਰਿਹਾ ਤੇ ਇਸ ਦੀ ਜਿਹੜੀ ਰੈੱਡ ਲਾਈਨ ਆ ਉਹ ਤੇਰਾਂ ਸੌ ਨੱਬੇ ਫੁੱਟ ਹੈ, ਉਹ ਰੈੱਡ ਲਾਈਨ ਤੋਂ ਚਾਰ ਫੁੱਟ ਉੱਪਰ ਹੀ ਚੱਲ ਰਿਹਾ। ਤੇ ਇਸ ਵਿੱਚ ਜਿਹੜਾ ਪਾਣੀ ਇਨਫਲੋ ਆ ਰਿਹਾ ਉਹ ਹੈਗਾ ਅਠਾਨਵੇਂ ਹਜ਼ਾਰ ਕਿਊਸਕ, ਉਸ ਤੋਂ ਉੱਪਰ ਆ ਰਿਹਾ, ਤੇ ਜਿਹੜਾ ਇਸ ਵਿੱਚ ਪਾਣੀ ਜਾ ਰਿਹਾ ਉਹ ਹੈਗਾ ਨੜਿਨਵੇਂ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਜਿੰਨਾ ਪਾਣੀ ਆ ਰਿਹਾ ਉਨਾ ਹੀ ਛੱਡਿਆ ਜਾ ਰਿਹਾ ਹੈ। ਅੱਗੇ ਢਿਲਵਾਂ ਬ੍ਰਿਜ ਵਿੱਚ ਪਾਣੀ ਵਹਿ ਰਿਹਾ ਸੀ ਇੱਕ ਲੱਖ ਬਹੱਤਰ ਹਜ਼ਾਰ ਕਿਊਸਕ, ਇੱਥੇ ਪਹਿਲਾਂ ਦੋ ਲੱਖ ਤੋਂ ਪਾਣੀ ਉੱਪਰ ਵਹਿ ਚੁੱਕਾ। ਤੇ ਹੁਣ ਗੱਲ ਕਰਦੇ ਹਾਂ ਭਾਖੜਾ ਡੈਮ ਦੀ। ਸਵੇਰ ਟਾਈਮ ਪਾਣੀ ਦਾ ਪੱਧਰ ਸੋਲਾਂ ਸੌ ਅਠੱਤਰ ਫੁੱਟ ਤੋਂ ਉੱਪਰ ਸੀ। ਇਹ ਪਿਛਲੇ ਦਿਨਾਂ ਦੇ ਸੋਲਾਂ ਸੌ ਉਨਾਸੀ ਫੁੱਟ ਤੋਂ ਘਟਦਾ ਘਟਦਾ ਨੀਚੇ ਜਿਹੜਾ ਆ ਰਿਹਾ। ਇਸ ਦੀ ਰੈੱਡ ਲਾਈਨ ਆ ਜਿਹੜੀ ਉਹ ਹੈਗੀ ਸੋਲਾਂ ਸੌ ਅੱਸੀ ਫੁੱਟ ਤੇ ਡੈਮ ਦੇ ਵਿੱਚੋਂ ਪਾਣੀ ਆ ਰਿਹਾ ਬਾਹਠ ਹਜ਼ਾਰ ਕਿਊਸਕ ਤੇ ਚੁਹੱਤਰ ਹਜ਼ਾਰ ਕਿਊਸਕ ਪਾਣੀ ਜਿਹੜਾ ਭਾਖੜਾ ਡੈਮ ਦੇ ਵਿੱਚੋਂ ਛੱਡਿਆ ਜਾ ਰਿਹਾ। ਰੋਪੜ ਬ੍ਰਿਜ ਤੇ ਪਾਣੀ ਵਹਿ ਰਿਹਾ ਪੈਂਹਠ ਹਜ਼ਾਰ ਕਿਊਸਕ ਤੇ ਅੱਗੇ ਢਿੱਲਵਾਂ ਰੇਲਵੇ ਪੁਲ ਤੇ ਤਰਵੰਜਾ ਹਜ਼ਾਰ ਕਿਊਸਕ। ਗਿੱਦੜਪਿੰਡੀ ਵਹਿ ਰਿਹਾ ਹੈ ਇੱਕ ਲੱਖ ਸੋਲਾਂ ਹਜ਼ਾਰ ਪਾਣੀ। ਇੱਥੇ ਪਹਿਲਾਂ ਗਿੱਦੜਪਿੰਡੀ ਦੇ ਵਿੱਚ ਦੋ ਲੱਖ ਤੋਂ ਵੀ ਉੱਪਰ ਜਿਹੜਾ ਕਿਊਸਕ ਪਾਣੀ ਵਹਿ ਚੁੱਕਾ। ਇਸ ਤੋਂ ਅੱਗੇ ਹਰੀਕੇ ਹੈੱਡ ਤੇ ਪਾਣੀ ਦੀ ਆਮਦ ਹੋ ਰਹੀ ਹੈ ਦੋ ਲੱਖ ਸਤਾਸੀ ਹਜ਼ਾਰ ਕਿਊਸਕ ਦੇ ਲਗਭਗ, ਤੇ ਪਿਛਲੇ ਦਿਨਾਂ ਦੇ ਵਿੱਚ ਇਹ ਤਿੰਨ ਲੱਖ ਸੰਤਾਲੀ ਹਜ਼ਾਰ ਤੋਂ ਵਾਪਸ ਆਇਆ। ਤੇ ਉੱਥੇ ਹੀ ਸਟਰੀਮ ਡਾਊਨ ਸਟਰੀਮ ਦੇ ਵਿੱਚ ਜਿਹੜਾ ਦੋ ਲੱਖ ਸੱਤਰ ਹਜ਼ਾਰ ਸਾਹਨੀਵਾਲਾ ਹੈੱਡ ਵਰਕਸ ਨੂੰ ਛੱਡਿਆ ਜਾ ਰਿਹਾ। ਪਿਛਲੇ ਦਿਨੀਂ ਇਹ ਤਿੰਨ ਲੱਖ ਤੀਹ ਹਜ਼ਾਰ ਤੇ ਜਿਹੜਾ ਪਹੁੰਚ ਗਿਆ ਸੀ। ਪਾਣੀ ਦਾ ਪੱਧਰ ਹੌਲੀ ਹੌਲੀ ਘਟ ਰਿਹਾ। ਹੁਣ ਅੱਗੇ ਛੇ, ਸੱਤ ਤੇ ਅੱਠ ਤੱਕ ਮੀਂਹਾਂ ਦਾ ਦੌਰ ਜਿਹੜਾ ਸ਼ੁਰੂ ਹੋ ਚੁੱਕਾ। ਪੰਜਾਬ ਦੇ ਵਿੱਚ ਹਲਕੇ ਤੇ ਭਾਰੇ ਮੀਂਹ ਪੈ ਸਕਦੇ ਨੇ। ਤੇ ਜਿਹੜੇ ਵੀਰ ਵੀਡੀਓ ਦੇਖਦੇ ਆ, ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੇ ਜਿਹੜੇ ਵੀਰ ਨਵੇਂ ਜੁੜਦੇ ਆ ਹਨਾ, ਨਵੀਂ ਵੀਡੀਓ ਦੇਖਦੇ ਆ, ਆਪਣੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੁਹਾਡੇ ਤੱਕ ਜਿਹੜੀ ਅਪਡੇਟ ਆ ਨਵੀਂ ਉਹ ਪਹੁੰਚ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।